ਲਾਈਆਂ ਉਹਨੇ, ਜੇਸੀਬੀ ਵਾਲੀਆਂ ਪਿੰਨਾਂ ਲੱਗੀਆਂ ਵੀਆਂ ਸਾਰੀਆਂ। ਮੂਹਰੇ ਸਾਰੇ ਟਰੈਕਟਰ ਦੀ ਪਹਿਲਾਂ ਚੈਸੀ ਬੰਨ੍ਹਣੀ ਪੈਂਦੀ ਆ, ਫਿਰ ਮੂਹਰੇ ਫੇਰ ਫਿਟਿੰਗ ਹੁੰਦੀ ਆ। ਤੇ ਮੂਹਰੇ ਕੰਮ ਤਾਂ ਸੌਖਾ ਹੈਗਾ ਵਾਲੀਆਂ ਤੇ ਇੱਕ ਡੰਡੇ ਵਾਲੀ ਆ ਤੇ ਬਸ ਦੋ ਪਾਈਪਾਂ ਭਰਨਾ। ਤੇ ਕੁਛ ਆਪਾਂ ਔਰਗੈਨਿਕ ਕਣਕ ਦਾ ਵੀ ਕਰਾਂਗੇ ਅਗਲੇ ਸਾਲ ਨੂੰ, ਵੀ ਰੂੜੀ ਪਾ ਕੇ ਕੁਛ ਤਾਂ ਤਿੰਨ ਟਨ ਮੰਨ ਕੇ ਚੱਲੋ ਵੀ ਤੀਹ ਕੁਆਂਟਲ, ਪਰ ਤੀਹ ਕੁਆਂਟਲ ਆਪਾਂ ਚੁਕਾਉਣਾ ਤਾਂ ਹੈ ਨਹੀਂ, ਆਪਣਾ ਤਾਂ ਤਕਰੀਬਨ ਕੋਈ ਬਾਹਲਾ ਜ਼ੋਰ ਹੈ ਇਹਦੇ 'ਚ, ਤਿੰਨ ਚਾਰ ਕੁਆਂਟਲ ਰੂੜੀ ਪਊਗੀ। ਹਾਂਜੀ ਕਿਸਾਨ ਵੀਰੋ, ਕਰਦੇ ਹਾਂ ਗੱਲ ਕਿਸਾਨੀ ਦੀ। ਤੇ ਅੱਜ ਆਪਾਂ ਬਾਈ ਜੀ ਨਵਾਂ ਲੋਡਰ ਬਣਵਾਇਆ ਸੀ ਤਲਵੰਡੀ ਭਾਈ ਕਲਸੀ ਵਾਲਿਆਂ ਤੋਂ, ਤੇ ਬੜੀ ਵਧੀਆ ਆਈਟਮ ਬਣਾ ਕੇ ਦਿੱਤੀ ਆ ਬਾਈ ਨੇ ਰੂੜੀ ਲੱਦਣ ਵਾਸਤੇ, ਤੇ ਹੈਵੀ ਚੀਜ਼ ਬਣਵਾਈ ਆ ਜੀ ਆਪਾਂ। ਤੁਸੀਂ ਤੁਹਾਨੂੰ ਪਿੰਨਾਂ ਪੁੰਨਾਂ ਦਿਖਾ ਦਈਏ ਜਿਹੜੀਆਂ ਆਹ ਪਿੰਨਾਂ ਲਾਈਆਂ ਉਹਨੇ, ਜੇਸੀਬੀ ਵਾਲੀਆਂ ਪਿੰਨਾਂ ਲੱਗੀਆਂ ਵੀਆਂ ਸਾਰੀਆਂ। ਤੇ ਕਈ ਭਰਾਵਾਂ ਨੇ ਆਪਾਂ ਨੂੰ ਉੱਥੇ ਰਾਏ ਵੀ ਦਿੱਤੀ ਸੀ ਵੀ ਤੁਸੀਂ ਯਾਰ ਮੂਹਰੇ ਫਿੱਟ ਕਰਾ ਲਓ। ਮੂਹਰੇ ਬਾਈ ਜੀ ਜਿਹੜਾ ਫਿੱਟ ਕਰਾਉਣਾ, ਮੂਹਰੇ ਸਾਰੇ ਟਰੈਕਟਰ ਦੀ ਪਹਿਲਾਂ ਚੈਸੀ ਬੰਨ੍ਹਣੀ ਪੈਂਦੀ ਆ, ਫਿਰ ਮੂਹਰੇ ਫੇਰ ਫਿਟਿੰਗ ਹੁੰਦੀ ਆ। ਤੇ ਮੂਹਰੇ ਕੰਮ ਤਾਂ ਸੌਖਾ ਹੈਗਾ, ਪਰ ਉਹ ਟਰੈਕਟਰ ਦਾ ਜਿਹੜਾ ਸਾਰਾ ਉਹਦੇ ਤੇ ਖਰਚਾ ਬਹੁਤ ਆ ਬਾਈ, ਢਾਈ ਲੱਖ ਰੁਪਈਆ ਘੱਟੋ ਘੱਟ ਉਹਦਾ ਖਰਚਾ। ਇਹ ਆਪਣਾ ਸਵਾ ਕੁ ਲੱਖ ਰੁਪਈਆ ਲੱਗਾ ਤੇ ਸਿਰਫ ਇਹਦੀਆਂ ਬਾਈ ਤਿੰਨ ਹੀ ਕਿੱਲੀਆਂ ਕੱਢਣੀਆਂ, ਦੋ ਲਿੰਕਾਂ ਵਾਲੀਆਂ ਤੇ ਇੱਕ ਡੰਡੇ ਵਾਲੀ ਆ, ਤੇ ਬਸ ਦੋ ਪਾਈਪਾਂ ਜਿਹੜੀਆਂ ਆਪਾਂ ਤੇਲ ਲਿਆਏ ਨੇ ਟਰੈਕਟਰ ਦੇ ਵਿੱਚੋਂ, ਡਿਸਟ੍ਰੀਬਿਊਟਰ ਲੱਗਾ ਹੋਇਆ। ਤੇ ਚੀਜ਼ ਬਹੁਤ ਵਧੀਆ ਬਣਾਈ ਆ ਬਾਈ। ਤੇ ਇਹਨੂੰ ਆਪਾਂ ਅੱਜ ਚਲਾਉਨੇ ਆ, ਫਿਰ ਰੂੜੀ ਰਾੜੀ ਵੀ ਤੁਹਾਨੂੰ ਲੱਦਦੇ ਵਿਖਾਵਾਂਗੇ, ਕਿਉਂਕਿ ਲੇਬਰ ਦੀ ਜਿਹੜੀ ਸਮੱਸਿਆ ਹਰ ਸਾਲ ਦੀ ਤਰ੍ਹਾਂ ਕੰਮ ਆ ਰਿਹਾ। ਖਾਂ ਜਿਹੜਾ ਕੰਮ ਆਪਾਂ ਜਿਵੇਂ ਹੁਣ ਆਪਣਾ ਬਾਗ ਆ, ਬਾਗ ਨੂੰ ਆਪਾਂ ਰੂੜੀ ਪਾਉਣੀ ਆ ਜੀ, ਉਦੋਂ ਵੀ ਲੇਬਰ ਨਹੀਂ ਮਿਲਦੀ ਮੌਕੇ ਤੇ, ਤੇ ਫਿਰ ਤਾਂਹੀਓ ਐਤਕੀ ਪੈਸੇ ਲਾਏ ਇਹਦੇ ਤੇ ਵੀ ਸਿਰਫ ਦੋ ਬੰਦੇ ਜਿਹੜੇ ਹੋਣਗੇ ਸਾਡੇ ਉਹ ਕੰਮ ਸੰਭਾਲੀ ਜਾਣਗੇ, ਜਿਹੜੇ ਗਿੱਚੇ ਕੰਮ ਗੋਭੀ ਦਾ ਹੁੰਦਾ ਵੀ ਰੂੜੀ ਰਾੜੀ ਬਾਗ ਨੂੰ ਵੀ ਭਰਨਾ ਹੈ। ਤੇ ਕੁਛ ਆਪਾਂ ਔਰਗੈਨਿਕ ਕਣਕ ਦਾ ਵੀ ਕਰਾਂਗੇ ਅਗਲੇ ਸਾਲ ਨੂੰ, ਵੀ ਰੂੜੀ ਪਾ ਕੇ ਕੁਛ ਤਾਂ ਕੁਛ ਹੋ ਸਕਦਾ ਬਰਨਾਲੇ ਵਾਲੀ ਖਾਦ ਵੀ ਮੰਗਾਈਏ ਜਿਹੜੀ ਉੱਤੋਂ ਆਪਾਂ ਨੂੰ ਛੱਟਾ ਮਾਰਨਾ। ਤੇ ਗੱਲ ਟਰੈਕਟਰ ਦੀ ਕਰਾਂਗੇ, ਇਹ ਛੋਟੇ ਟਰੈਕਟਰ ਤੇ ਵੀ ਆਪਾਂ ਚੱਲਦਾ ਕੀਤਾ ਤੇ ਵੱਡੇ ਟਰੈਕਟਰ ਤੇ ਵੀ ਚੱਲਦਾ ਕੀਤਾ। ਜਿਹੜੀ ਇਹਦੀ ਚੱਕਣ ਦੀ ਕੰਪੈਸਿਟੀ ਆ ਬਾਈ, ਮਿਸਤਰੀ ਦੇ ਕਹਿਣ ਦੇ ਮੁਤਾਬਕ ਤਿੰਨ ਟਨ ਮੰਨ ਕੇ ਚੱਲੋ ਵੀ ਤੀਹ ਕੁਆਂਟਲ, ਪਰ ਤੀਹ ਕੁਆਂਟਲ ਆਪਾਂ ਚੁਕਾਉਣਾ ਤਾਂ ਹੈ ਨਹੀਂ, ਆਪਣਾ ਤਾਂ ਤਕਰੀਬਨ ਕੋਈ ਬਾਹਲਾ ਜ਼ੋਰ ਹੈ ਇਹਦੇ 'ਚ, ਤਿੰਨ ਚਾਰ ਕੁਆਂਟਲ ਰੂੜੀ ਪਊਗੀ। ਜੇ ਇਹਦੇ 'ਚ ਆਪਾਂ ਜੇ ਕ੍ਰੈਸ਼ਰ ਕਰੂਸ਼ਰ ਲੱਦੀਏ ਤਾਂ ਹੋ ਸਕਦਾ ਪੰਜ ਸੱਤ ਕੁਆਂਟਲ ਵਜਨ ਪੈ ਜੇ। ਚੀਜ਼ ਹੈਵੀ ਤਾਂ ਬਣਵਾਈ ਆਪਾਂ ਵੀ ਕੱਲ੍ਹ ਨੂੰ ਕੋਈ ਕਈ ਵਾਰੀ ਧੱਕੇ ਧੱਕਾ ਹੋ ਹੀ ਜਾਂਦਾ ਚੀਜ਼ ਨਾਲ ਤੇ ਮਰੋੜੀ ਤਰੋੜੀ ਨਾ ਜਾਵੇ, ਤਾਂਹੀਓ ਆਪਾਂ ਪੂਰੀ ਹੈਵੀ ਚੀਜ਼ ਬਣਾਈ ਆ। ਤੇ ਅੱਜ ਆਪਾਂ ਲੱਦਾਣੀ ਆ ਬਾਈ ਰੂੜੀ, ਤੁਹਾਨੂੰ ਫਿਰ ਚੱਲਦਾ ਵਿਖਾਵਾਂਗੇ। ਦੱਸਿਓ ਜੇ ਫਿਰ ਕਿਵੇਂ ਦਾ ਲੱਗਾ ਜੁਗਾੜ ਆਪਣਾ।